ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਠੀਕ ਠਾਕ ਹਾਂ ਜੀ, ਵਧੀਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅੱਜ ਹੋ ਗਿਆ ਜੀ ਸੰਡੇ, ਯਾਨੀ ਕਿ ਐਤਵਾਰ, ਦਸ ਵੱਜ ਕੇ ਦਸ ਮਿੰਟ ਹੋ ਗਏ ਜੀ। ਤੇ ਆਪਾਂ ਵਾਲ ਸੁਕਾਉਂਦੇ ਸੀਗੇ, ਬੈਠੇ ਸੀਗੇ। ਆਪਾਂ ਤੁਹਾਡੇ ਨਾਲ ਇੱਕ ਗੱਲਬਾਤ ਕਰਦੇ ਹੈਗੇ ਆ ਜੀ। ਤੇ ਜਿਵੇਂ ਕਿ ਹਨਾ, ਚਲੋ ਮੇਰਾ ਸਿਰ ਨੰਗਾ ਹੈਗਾ, ਮੈਨੂੰ ਇੱਦਾਂ ਦੀ ਗੱਲਬਾਤ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਹਨਾ ਆਪਾਂ ਇੱਕ ਵਿਸ਼ਵਾਸ ਵਾਲੀ ਗੱਲ ਕਰਦੇ ਹਾਂ। ਪਾਣੀ ਜਦੋਂ ਦੀ ਸੁਰਤ ਸੰਭਲੀ ਆਪਾਂ ਉਦੋਂ ਦੀ ਪਾਠ ਕਰਦੇ ਹੈਗੇ, ਉਦੋਂ ਦੇ ਹੀ ਕਰਦੇ ਹਾਂ। ਮੰਨ ਲਓ ਵੀ ਅੱਜ ਮੇਰਾ ਜਨਮ ਦਿਨ ਹੈਗਾ ਤੇ ਮੰਨ ਲਾ ਹਨਾ ਆਪਾਂ ਨੂੰ ਦਸ ਗਿਆਰਾਂ ਸਾਲਾਂ ਦੇ ਬੱਚੇ ਨੂੰ ਸੂਹ ਆ ਜਾਂਦੀ ਹੁੰਦੀ ਹੈ, ਤਾਂ ਦਸ ਗਿਆਰਾਂ ਤੇ ਮੰਨ ਲਾ ਦਸ ਪੰਦਰਾਂ ਤੱਕ ਤਾਂ ਆਪਾਂ ਨੂੰ ਨੋਰਮਲ ਜਿਹੀ ਗੱਲ ਹੀ ਹੈ ਵੀ ਪੰਦਰਾਂ ਸਾਲਾਂ ਦੇ ਨੂੰ ਆਪਾਂ ਨੂੰ ਵਧੀਆ ਸੂਹ ਆ ਜਾਂਦੀ ਹੈ ਹਨਾ। ਤੇ ਮੰਨ ਲਓ ਵੀ ਦਸ ਗਿਆਰਾਂ ਸਾਲ ਮੇਰੀ ਮੈਰਿਜ ਹੋਈ ਨੂੰ ਹੋ ਗਈ, ਤੇ ਪਹਿਲਾਂ ਆਪਾਂ ਵੀ ਪੜ੍ਹੇ ਲਿਖੇ ਵੀ ਜਿੰਨੀ ਕੁ ਆਪਣੀ ਪੜ੍ਹਾਈ ਕੀਤੀ ਆਪਾਂ ਹਨਾ, ਤੇ ਮੈਂ ਉਦੋਂ ਤੋਂ ਲੈ ਕੇ ਹੁਣ ਤੱਕ ਵੀ ਕਦੇ ਇੰਝ ਨਹੀਂ ਹੋਇਆ ਵੀ ਮੈਂ ਪਾਠ ਨਹੀਂ ਕੀਤਾ ਹਨਾ। ਪਾਠ ਮੰਨ ਲਓ ਵੀ ਜਿਵੇਂ ਆਪਾਂ ਕਹਿ ਦਈਏ ਹਨਾ, ਆਪਣੇ ਵੀ ਸਾਹ ਚੱਲਦੇ ਆ, ਹਵਾ ਲੈਣੀ ਆਪਣਾ ਆਕਸੀਜਨ ਜ਼ਰੂਰੀ ਹੈ ਸਰੀਰ ਲਈ, ਉਸੇ ਤਰ੍ਹਾਂ ਹੀ ਮੰਨ ਲਓ ਵੀ ਪਾਠ ਕਰਨਾ ਵੀ ਜ਼ਰੂਰੀ ਆ ਹਨਾ। ਤੇ ਪਾਠ ਦੇ ਵਿੱਚ ਮੈਨੂੰ ਮੰਨ ਲਓ ਵੀ ਇੰਨਾ ਕੁ ਮਨ ਯਕੀਨ ਤੇ ਟਿਕਿਆ ਹੋਇਆ ਕਿ ਜੇ ਮੈਂ ਸਾਰੇ ਕੰਮ ਕਰ ਲਾਂ ਤੇ ਮੈਨੂੰ ਕੁਛ ਉਸ ਦਿਨ ਐਂ ਲੱਗੀ ਜਾਂਦਾ ਰਹਿੰਦਾ ਵੀ ਕੁਛ ਗਵਾਚ ਗਿਆ ਅੱਜ, ਕੁਛ ਕੋਈ ਚੀਜ਼ ਵੀ ਥਿਆਈ ਨਹੀਂ ਹੈਗੀ ਹੈ ਵੀ ਜਿਵੇਂ ਕਿ ਸਹੀ ਮਾਇਨੇ 'ਚ ਪਾਠ ਕਰਨ ਨਾਲ ਹੀ ਦਿਨ ਦੀ ਸਟਾਰਟਿੰਗ ਹੁੰਦੀ ਹੈ। ਕਿਤੇ ਕੋਈ ਕਾਰਨ ਕਰਕੇ ਰਹਿ ਵੀ ਜਾਂਦਾ, ਕੋਈ ਕੰਮ ਧੰਦਾ ਜਾਂ ਕੁਛ ਵੀ ਇੱਦਾਂ ਰੱਖ ਲਓ, ਕੋਈ ਜ਼ਰੂਰੀ ਬਿਮਾਰ ਖੁਮਾਰ ਬੰਦਾ ਇੱਦਾਂ ਕੁਛ ਵੀ ਹੋ ਜਾਂਦਾ ਹੈ ਨਾ। ਤੇ ਪਰ ਪਾਠ ਨਾਲ ਵੀ ਵਧੀਆ, ਬਹੁਤ ਵਧੀਆ ਆਪਦੇ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਨਾ। ਤੇ ਰਹਿ ਗਈ ਗੱਲ ਹੈ ਨਾ ਜੀ ਯਕੀਨ ਦੀ, ਪਾਠ 'ਤੇ ਨਾ ਜੀ ਵੀ ਇੰਨਾ ਕੁ ਯਕੀਨ ਹੈਗਾ, ਆਪਾਂ ਜਦੋਂ ਦੇ ਪਰਮਾਤਮਾ ਨਾਲ ਜੁੜੇ ਹੋਏ ਹਾਂ, ਵੀ ਸੋਚ ਲਿਆ ਮਨ ਦੇ ਵਿੱਚ ਕੋਈ ਗੱਲ ਸੋਚੀ ਹੋਈ ਹੈ ਵੀ ਉਹ ਅਕਸਰ ਕਿਤੇ ਕਹਿ ਦਿੰਦੇ ਚਲੋ ਵਾਹਿਗੁਰੂ ਪੂਰੀ ਕਰੂਗਾ। ਪਰ ਬਹੁਤ ਵੀ ਮੰਨ ਲਓ ਸੋਚ ਨੂੰ ਵੀ ਛੇਤੀ ਕੰਪਲੀਟ ਹੋ ਜਾਂਦੀ ਆ, ਹੈ ਨਾ। ਹੌਲੀ ਹੋ ਜੇ ਛੇ ਵੀ ਟਾਈਮ ਲੱਗ ਜੇ, ਪਰ ਨਹੀਂ ਇੱਦਾਂ ਕਦੇ ਨਹੀਂ ਹੋਇਆ ਵੀ ਨਾ ਕੰਪਲੀਟ ਹੋਵੇ ਵਾਲੀ ਗੱਲ ਕਦੇ ਨਹੀਂ ਹੈਗੀ। ਸੋਚ ਕੁਝ ਵੀ ਸੋਚ ਰੱਖ ਲਾਂ, ਆਪਣੇ ਕੋਲ ਆਹ ਚੀਜ਼ ਹੋਵੇ ਜਾਂ ਆਪਾਂ ਐਂ ਕਰ ਲਈਏ ਜਾਂ ਆਪਾਂ ਆਹ ਚੀਜ਼ ਬਣਾ ਲਈਏ ਐਂ, ਹੈ ਨਾ, ਉਹ ਸਾਰੀ ਵੀ ਵਧੀਆ ਮਹਾਰਾਜ ਦੀ ਹੁਕਮ ਨਾਲ ਆਪਣਾ ਵਧੀਆ ਕੰਪਲੀਟ ਹੋ ਜਾਂਦੀ ਹੈ ਨਾ। ਅਤੇ ਕਿਉਂਕਿ ਜੀ ਹੈ ਨਾ ਆਮ ਆਪਾਂ ਅਕਸਰ ਵੇਖਦੇ ਹਾਂ ਹੈ ਨਾ ਵੀ ਬਾਣੀ ਪੜ੍ਹਨਾ ਕਹਿ ਦਿੰਦੇ ਵੀ ਆਪਾਂ ਨੂੰ ਪਾਠ ਕਰਨ ਵੇਲੇ ਨੀਂਦ ਆਉਣ ਲੱਗ ਜਾਂਦੀ ਹੈ, ਇਹ ਹੋ ਜਾਂਦਾ, ਉਹ ਹੋ ਜਾਂਦਾ। ਇਸ ਤਰ੍ਹਾਂ ਨਹੀਂ ਹੈਗਾ ਜੀ, ਹੈ ਨਾ। ਵੀ ਮੈਂ ਨਾ ਮੈਂ ਤਾਂ ਇਹ ਗੱਲ ਮੰਨਦੀ ਹਾਂ ਜੀ, ਜਿੱਦਾਂ ਦੀ ਮੇਰੀ ਸੁਰਤ ਸੰਭਲੀ ਹੈ ਵੀ ਮੈਂ ਵੀ ਜੇ ਪਾਠ ਨਾ ਕਰਾਂ ਤਾਂ ਕੋਈ ਕੰਮ ਵੀ ਚੰਗਾ ਨਹੀਂ ਲੱਗਦਾ। ਕਈ ਕੰਮ ਇੱਦਾਂ ਦੇ ਹੈਗੇ ਜੋ ਸੋਚੇ ਹੋਏ ਆ, ਉਹ ਪਾਠ ਨਾਲ ਹੀ ਕੰਪਲੀਟ ਹੋ ਜਾਂਦੇ ਆ, ਕਿਉਂਕਿ ਪਾਠ ਕਰਨਾ ਇੱਕ ਬਹੁਤ ਜ਼ਰੂਰੀ ਗੱਲ ਆ। ਅਤੇ ਇੱਕ ਐਂ ਹੁੰਦਾ ਵੀ ਆਪਾਂ ਚਲੋ ਪਾਠ ਕਰ ਲਿਆ, ਛੱਡ ਦਿਉ, ਕੁਛ ਨਹੀਂ, ਪਰ ਇੱਕ ਵਿਸ਼ਵਾਸ ਬਣਾ ਕੇ ਰੱਖਣਾ ਪਰਮਾਤਮਾ 'ਤੇ ਬਹੁਤ ਜ਼ਰੂਰੀ ਹੈ, ਹੈ ਨਾ। ਅਤੇ ਇੱਕ ਸਾਡੇ ਇਤਿਹਾਸਿਕ ਗੁਰਦੁਆਰਾ ਜੀ ਇੱਥੇ ਲੱਖੀ ਜੰਗਲ ਸਾਹਿਬ, ਅਤੇ ਉਹ ਮੇਰੇ ਪਾਪਾ ਪਹਿਲਾਂ ਬਹੁਤ ਜਾਂਦੇ ਹੁੰਦੇ ਸੀ ਜਦੋਂ ਕਿ ਮੇਰੇ ਬ੍ਰਦਰ ਹਾਲੇ ਨਹੀਂ ਹੋਏ ਸੀਗੇ। ਅਤੇ ਅੱਜ ਵੀ ਅਸੀਂ ਸਾਰੀ ਫੈਮਿਲੀ ਸਾਡੀ ਉੱਥੋਂ ਵਾਲੀ, ਮੇਰੇ ਪੇਕਿਆਂ ਵਾਲੀ ਵੀ ਅਤੇ ਇੱਥੋਂ ਵਾਲੀ ਵੀ, ਜੇ ਸਪੋਜ਼ ਮੈਥੋਂ ਨਹੀਂ ਵੀ ਕਿਸੇ ਕਾਰਨ ਜਾਇਆ ਜਾਂਦਾ ਹੈ ਨਾ, ਅਤੇ ਵੀ ਸਹਿਜ ਅਤੇ ਸਹਿਜ ਦਾ ਡੈਡੀ ਡੇਲੀ ਆਈ ਪੁੰਨਿਆ 'ਤੇ ਇਹਨਾਂ ਨੇ ਜਾਣਾ ਹੀ ਜਾਣਾ ਗਾ। ਅਤੇ ਜਿੰਨੀ ਕੁ ਸਾਡੀ ਸ਼ਰਧਾ ਹੁੰਦੀ ਹੈ ਨਾ ਆਪਣੀ ਆਪਦੀ ਆਪਣੀ, ਜਿੰਨੀ ਕੁ ਆਪਾਂ ਉਮੀਦ ਕਰਦੇ ਹਾਂ ਪਰਮਾਤਮਾ ਨੂੰ, ਲੰਗਰ ਪਾਣੀ 'ਚ ਹਿੱਸਾ ਪਾ ਕੇ ਆਉਣਾ ਜਾਂ ਕੋਈ ਆਪਾਂ ਮਾਇਆ ਦੀ ਸੇਵਾ ਕਰਨੀ ਹੈ ਨਾ, ਉਨੀ ਕੁ ਆਪਾਂ ਜ਼ਰੂਰ ਕਰਦੇ ਹੈਗੇ, ਹੈ ਨਾ। ਅਤੇ ਇਹ ਪਤਾ ਕੀ ਹੈ ਜੀ, ਵਿਸ਼ਵਾਸ ਦੀਆਂ ਗੱਲਾਂ ਹੁੰਦੀਆਂ। ਮੈਂ ਇੱਕ ਦੋ ਕੁ ਵੀਡੀਓ ਮੋਬਾਇਲ 'ਤੇ ਵੇਖੀਆਂ ਸੀਗੀਆਂ, ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਵੀ ਜੇ ਪਾਠ ਕਰਨ ਵੇਲੇ ਨੀਂਦ ਆਉਣ ਲੱਗ ਕਰਨ ਹੋਣ ਲੱਗ ਜਾਂਦਾ। ਨਹੀਂ, ਇੱਦਾਂ ਕੁਛ ਨਹੀਂ ਹੈਗਾ ਜੀ। ਮੈਂ ਦਿਹਾੜੀ ਦੇ ਵਿੱਚ ਪੰਜ ਪੰਜ ਸੁਖਮਨੀ ਪਾਠ ਵੀ ਕੀਤੇ ਹੋਏ ਆ, ਠੀਕ ਹੈ ਨਾ ਜੀ। ਅਤੇ ਮੰਨ ਲਓ ਵੀ ਦਿਹਾ ਮੰਨ ਲਓ ਵੀ ਜਿੰਨਾ ਕੁ ਮੇਰੇ ਤੋਂ ਹੁਣ ਚਲੋ ਹੈ ਨਾ ਆਪਾਂ ਵੀ ਮੈਰਿਜ ਹੋ ਗਈ, ਨਹੀਂ ਇੰਨਾ ਟਾਈਮ ਹੁੰਦਾ, ਆਪਾਂ ਸਵੇਰੇ ਜਲਦੀ ਵਾਲਾ ਪਾਠ ਹੀ ਕਰ ਲੈਂਦੇ, ਜਿਵੇਂ ਜਪਜੀ ਸਾਹਿਬ ਕਰ ਲਿਆ ਜਾਂ ਚੌਪਈ ਸਾਹਿਬ ਕਰ ਲਿਆ, ਇੱਦਾਂ ਹੀ ਕਰਦੇ ਹਾਂ। ਪਰ ਸੁਖਮਨੀ ਸਾਹਿਬ ਦੇ ਪੰਜ ਪਾਠ ਦਿਹਾੜੀ ਦੇ ਵਿੱਚ ਕਰਨੇ ਬਹੁਤ ਮੰਨ ਲਓ ਵੀ ਮਨ ਨੂੰ ਸੰਤੁਸ਼ਟੀ ਵਾਲੀ ਗੱਲ ਆ। ਅਤੇ ਰਿਹਾ ਗੱਲ ਜੀ ਵਿਸ਼ਵਾਸ ਦੀ, ਪਰਮਾਤਮਾ 'ਤੇ ਵਿਸ਼ਵਾਸ ਇੰਨਾ ਕੁ ਹੈਗਾ ਵੀ ਸ਼ਾਇਦ ਆਪਦੇ ਆਪ 'ਤੇ ਨਾ ਹੋਵੇ ਕਿਸੇ ਗੱਲ ਨੂੰ ਲੈ ਕੇ, ਪਰਮਾਤਮਾ 'ਤੇ ਹੈਗਾ। ਕਿਉਂਕਿ ਸੋਚੀ ਹੋਈ ਉਮੀਦ ਪੂਰੀ ਕਰੇ ਪਰਮਾਤਮਾ ਨੂੰ ਰੰਗ ਭਾਗ ਲਾਵੇ ਜੀ, ਉਹ ਸਿਰਫ ਪਰਮਾਤਮਾ ਹੀ ਕਰ ਸਕਦਾ, ਨਾ ਕਿ ਕੋਈ ਇਨਸਾਨ ਕਰ ਸਕਦਾ, ਹੈ ਨਾ। ਅਤੇ ਰਹੀ ਗੱਲ ਹੈ ਨਾ ਮਨ ਨੂੰ ਕਾਬਲ ਬਣਾਉਣ ਦੀ, ਯਕੀਨ ਬਣਾਉਣ ਦੀ, ਜਦੋਂ ਮੇਰੀ ਮੈਰਿਜ ਨਹੀਂ ਹੋਈ ਸੀ, ਮੇਰੇ ਲਈ ਕੋਈ ਵੀ ਪਰਿਵਾਰ ਮੇਰਾ ਰਿਸ਼ਤਾ ਵੇਖਣ ਵਗੈਰਾ ਜਾਂਦੇ ਸੀਗੇ, ਹੈ ਨਾ, ਅਤੇ ਕੋਈ ਮੰਨ ਲਓ ਜਿਵੇਂ ਹੈਂਡੀਕੈਪ ਵਾਸਤੇ ਕਿਹੋ ਜਿਹੀਆਂ ਸੋਚਾਂ ਹੁੰਦੀਆਂ ਨਾ ਵੀ ਆਮ ਦੁਨੀਆਂ ਨੂੰ ਪਤਾ ਹੀ ਹੈ ਇਸ ਚੀਜ਼ ਦਾ, ਹੈ ਨਾ। ਅਤੇ ਪਰ ਵੀ ਮਨ ਕਹਿੰਦਾ ਹੁੰਦਾ ਸੀ, ਪਰਿਵਾਰ ਵੀ ਇਹ ਕਹਿੰਦਾ ਕਹਿੰਦਾ ਸੀ ਕਿ ਵਧੀਆ ਥਾਂ 'ਤੇ ਹੀ ਵਿਆਹਾਂਗੇ, ਹੈ ਨਾ। ਅਤੇ ਮਨ ਵੀ ਇਹ ਗੱਲ ਹੀ ਕਹਿੰਦਾ ਸੀਗਾ ਵੀ ਜੋ ਵੀ ਹੋਊਗਾ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੀ ਹੋਊਗਾ, ਹੈ ਨਾ। ਅਤੇ ਮੇਰਾ ਬ੍ਰਦਰ ਤਾਂ ਕਹਿ ਦਿੰਦਾ ਸੀਗਾ ਵੀ ਵਧੀਆ ਭਾਲਾਂਗੇ, ਚਾਹੇ ਪ੍ਰੋਪਰਟੀ ਛੋਟੀ ਹੋਵੇ, ਕੁਛ ਹੋਵੇ, ਵੀ ਅੱਜ ਇਹਨੂੰ ਵੀ ਸਾਂਭਣਾ, ਅਗਾਂਹ ਕੋਈ ਬੱਚਾ ਵਗੈਰਾ ਉਹਨੂੰ ਵੀ ਸਾਂਭਣਾ, ਹੈ ਨਾ। ਅਤੇ ਸੋ ਜੀ ਉਹ ਸੋਚ ਸੱਚ ਕੀਤੀ ਹੈ ਵਾਹਿਗੁਰੂ ਨੇ। ਅਤੇ ਵੀ ਤੁਸੀਂ ਹੁਣ ਵੇਖਦੇ ਹੋ ਨਾ ਵੀਡੀਓ ਦੇ ਵਿੱਚ ਮੇਰੇ ਹਸਬੈਂਡ ਵਧੀਆ ਵੀ ਤੰਦਰੁਸਤ ਨੇ, ਵਧੀਆ ਵਹੀਕਲ ਵਗੈਰਾ ਚਲਾ ਲੈਂਦੇ ਨੇ, ਹੈ ਨਾ। ਅਤੇ ਮੇਰੀ ਕੰਡੀਸ਼ਨ ਤਾਂ ਤੁਹਾਨੂੰ ਦਿਸਦੀ ਹੈਗੀ ਹੈ, ਹੈ ਨਾ। ਇਹ ਸੋਚ ਹੁੰਦੀ ਹੈ ਜੀ ਆਪਣੀ ਪਰਮਾਤਮਾ 'ਤੇ ਵਿਸ਼ਵਾਸ ਦੀ, ਠੀਕ ਹੈ ਨਾ ਜੀ। ਅਤੇ ਮੰਨ ਲਓ ਜੀ ਵੀ ਅੱਜ ਆਪਾਂ ਜੇ ਅੱਜ ਜ਼ਿੰਦਗੀ ਦੇ ਅੱਧੇ ਪੜਾਅ 'ਚੋਂ ਗੁਜ਼ਰ ਗਏ ਹਾਂ, ਹੈ ਨਾ, ਅੱਧੇ ਪੜਾਅ ਦੇ ਵਿੱਚ ਆ ਗਏ ਹਾਂ, ਕਿਉਂਕਿ ਦਸ ਗਿਆਰਾਂ ਸਾਲ ਮੈਰਿਜ ਨੂੰ ਹੋ ਗਏ ਆ ਅਤੇ ਦਸ ਗਿਆਰਾਂ ਸਾਲਾਂ ਦੀ ਮੰਨ ਲਓ ਵੀ ਦਸ ਕੁ ਸਾਲ ਦਾ ਸਹਿਜ ਹੋ ਗਿਆ ਸਾਡਾ, ਹੈ ਨਾ। ਅਤੇ ਕਾਫੀ ਹੱਦ ਤੱਕ ਆਪਾਂ ਜ਼ਿੰਦਗੀ ਨੂੰ ਅੱਧੀ ਤੱਕ ਸਮਝ ਚੁੱਕੇ ਹਾਂ, ਸਿਰਫ ਪਰਮਾਤਮਾ ਦੇ ਵਿਸ਼ਵਾਸ ਨਾਲ ਸਮਝਿਆ ਹੋਇਆ, ਹੈ ਨਾ ਜੀ। ਅਤੇ ਬਾਕੀ ਜੀ ਹੁਣ ਸਾਲ ਹੋ ਗਿਆ ਆਪਾਂ ਨੂੰ ਪਿਆਰ ਸਤਿਕਾਰ YouTube ਤੋਂ ਵੀ ਬਹੁਤ ਵਧੀਆ ਮਿਲ ਰਿਹਾ, ਹੈ ਨਾ, ਅਤੇ ਬਹੁਤ ਵਧੀਆ ਲੱਗ ਰਿਹਾ ਜੀ, ਹੈ ਨਾ। ਕਿਉਂਕਿ ਪਾਠ ਪਰਮਾ ਅਸਲ 'ਚ ਨਾ ਜੀ ਪਰਮਾਤਮਾ ਦੀ ਸ਼ਕਤੀ ਆਪਦੇ ਨਾਲ ਆਪਣੇ ਹੋਣੀ ਬਹੁਤ ਜ਼ਰੂਰੀ ਹੈ। ਹੁਣ ਜਿਵੇਂ ਕਿ ਹੁਣ ਤੁਹਾਨੂੰ ਪਤਾ ਆਪਣੇ ਦੁਕਾਨ ਦੀ ਛੱਤ ਡਿੱਗ ਪਈ ਸੀ, ਹੈ ਨਾ। ਚਲੋ ਮੈਂ ਉੱਥੇ ਬੈਠੀ ਹੁੰਦੀ ਤਾਂ ਉਹ ਗੱਲ ਹੋਰ ਸੀ, ਵੱਖਰੀ ਸੀ, ਪਰ ਕਿਸੇ ਕਾਰਨ ਕਰਕੇ ਮਹਾਰਾਜ ਨੇ ਮੈਨੂੰ ਬਾਹਰ ਕੱਢਿਆ, ਮੈਨੂੰ ਵੀ ਕੱਢਿਆ, ਸਹਿਜ ਦੇ ਡੈਡੀ ਨੂੰ ਵੀ ਬਾਹਰ ਰੱਖਿਆ ਅਤੇ ਹੈ ਨਾ। ਚਲੋ ਛੱਤ ਮਾੜੀ ਸੀ, ਡਿੱਗ ਗਈ, ਕੋਈ ਬਹਾਨਾ ਬਣ ਗਿਆ, ਮੀਂਹ ਆ ਗਿਆ, ਜੇ ਹੋ ਗਿਆ, ਉਹ ਹੋ ਗਿਆ। ਉਹ ਸਾਨੂੰ ਪਰ ਵਿਸ਼ਵਾਸ ਨੇ ਅਤੇ ਸਾਡੇ ਮੰਨ ਲਾ ਜੋ ਅਸੀਂ ਆਸਰਾ ਓਟ ਦੇ ਆਸਰੇ ਹੇਠਾਂ ਅਸੀਂ ਚੱਲਦੇ ਹਾਂ ਜੀ, ਹੈ ਨਾ, ਉਹਦਾ ਹੁਕਮ ਮੰਨਦੇ ਹਾਂ, ਸਾਨੂੰ ਉਸ ਚੀਜ਼ ਨੇ ਬਚਾਇਆ ਜੀ। ਇਹ ਗੱਲ ਮੇਰੇ ਵਾਸਤੇ ਨਾ ਜੀ ਬਹੁਤ ਜ਼ਿਆਦਾ ਵੱਡੀ ਹੈ, ਵਿਸ਼ਵਾਸ ਵਾਲੀ ਹੈ। ਆਪਾਂ ਇਸ ਚੀਜ਼ ਦਾ ਸਾਥ ਕਦੇ ਨਹੀਂ ਛੱਡ ਸਕਦੇ, ਕਿਉਂਕਿ ਜੀ ਜਿੰਨਾ ਕੁ ਮਹਾਰਾਜ ਨੇ ਕਰਮਾਂ 'ਚ ਲਿਖਿਆ ਹੁੰਦਾ ਦੁੱਖ ਸੁੱਖ, ਉਹ ਤਾਂ ਮਿਲਣਾ ਹੀ ਆ। ਅਤੇ ਬਾਕੀ ਇਮਤਿਹਾਨ ਵੀ ਪਰਮਾਤਮਾ ਬਹੁਤ ਲੈਂਦਾ ਹੁੰਦਾ ਜੀ ਬੰਦੇ ਨੂੰ। ਉਹ ਇਮਤਿਹਾਨਾਂ 'ਚੋਂ ਇੱਕ ਵਾਰ ਆਪਾਂ ਅੱਕ ਕੇ ਕਹਿ ਦਿੰਦੇ ਹਾਂ ਵੀ ਆਪਾਂ ਪਾਠ ਕਰਦੇ ਹਾਂ, ਪਰਮਾਤਮਾ ਆਪਣੀ ਨਹੀਂ ਸੁਣਦਾ, ਨਹੀਂ ਜੀ, ਬਹੁਤ ਸਾਥ ਦਿੰਦਾ ਜੀ ਪਰਮਾਤਮਾ। ਮੇਰਾ ਤਾਂ ਬਹੁਤ ਦਿੱਤਾ ਜੀ ਇੱਥੋਂ ਤੱਕ ਆਉਣ ਵਿੱਚ, ਬਹੁਤ ਜ਼ਿਆਦਾ। ਅਤੇ ਅਗਾਂਹ ਵੀ ਮੈਂ ਇਹੀ ਆਸ ਕਰਦੀ ਹਾਂ ਕਿ ਮੈਨੂੰ ਪਰਮਾਤਮਾ ਇੱਦੋਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਹੈ ਨਾ। ਕਿਉਂਕਿ ਜੀ ਜੇ ਅੱਜ ਇੱਥੋਂ ਤੱਕ ਪਹੁੰਚੇ ਹਾਂ ਤਾਂ ਪਰਮਾਤਮਾ ਦੇ ਆਸਰੇ ਨਾਲ ਹੀ ਪਹੁੰਚੇ ਹਾਂ। ਇਨਸਾਨ ਕੋਈ ਨਹੀਂ ਕਿਸੇ ਨੂੰ ਕਿਸੇ ਤੱਕ ਪਹੁੰਚ। ਪਰਿਵਾਰ ਦੀ ਥਿੰਕਿੰਗ ਇੰਨੀ ਕੁ ਘਟੀਆ ਹੋ ਜਾਂਦੀ ਹੈ ਜੀ ਆਪਦੇ ਬੱਚਿਆਂ ਲਈ, ਆਪਦੇ ਭੈਣ ਭਰਾਵਾਂ ਲਈ, ਵੀ ਉਹ ਵੀ ਆਪਾਂ ਨੂੰ ਨਾ ਇੱਕ ਟਾਈਮ ਮੰਨ ਲਓ ਥੱਲੇ ਡੇਗਦੀ ਹੈ। ਅਤੇ ਜੇ ਆਪਣਾ ਆਪਦੇ ਰੱਬ 'ਤੇ ਵਿਸ਼ਵਾਸ ਹੈ ਜੀ, ਤਾਂ ਫਿਰ ਆਪਾਂ ਕੋਈ ਵੀ ਮੰਜ਼ਿਲ ਪਾਰ ਕਰ ਸਕਦੇ ਹਾਂ। ਇਹ 'ਤੇ ਵਿਸ਼ਵਾਸ ਰੱਖਣਾ ਜ਼ਰੂਰੀ ਹੈ। ਅਤੇ ਆਪਾਂ ਤਾਂ ਸਿਰਫ ਇੱਕ ਹੀ ਗੱਲ ਜਾਣਦੇ ਹਾਂ ਜੀ, ਬਸ ਪਾਠ ਕਰੋ ਅਤੇ ਉਹਦੇ ਬਣਾਏ ਹੋਏ ਰਾਸਤੇ 'ਤੇ ਚੱਲੋ ਅਤੇ ਕਦੇ ਵੀ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਹਿੰਦੀ, ਕੋਈ ਵੀ ਨਹੀਂ ਰਹਿੰਦੀ। ਹਾਂ, ਮੇਰੇ ਗੁੜੀਆ ਹੋਈ ਸੀ, ਮੇਰੇ ਮਨ ਨੂੰ ਇੱਕ ਟਾਈਮ ਐਂ ਲੱਗਦਾ ਸੀ ਵੀ ਮੇਰੇ ਕੁੜੀ ਕਾਹਤੋਂ ਹੋ ਗਈ, ਐਂ ਕਾਹਤੋਂ ਹੋ ਗਿਆ, ਪਰ ਅੱਜ ਮੈਨੂੰ ਲੱਗਦਾ ਵੀ ਰੱਬ ਨੇ ਮੈਨੂੰ ਕੁੜੀ ਦਿੱਤੀ ਹੈ, ਕੁਛ ਸੋਚ ਸਮਝ ਕੇ ਦਿੱਤੀ ਹੈ ਜੀ।
ਮੇਰਾ ਬੁਢਾਪੇ ਦਾ ਸਹਾਰਾ ਵੀ ਬਣੂਗੀ, ਮੈਨੂੰ ਬੈਠੀ ਨੂੰ ਚੀਜ਼ ਵੀ ਫੜਾਉਂਦੀ ਹੈ। ਅਤੇ ਜੇ ਹੁਣ ਮੰਨ ਲਓ ਜੋ ਪੰਜਾਬ ਦੇ ਹਾਲਾਤ ਹੈ ਜੀ ਨਸ਼ੇ ਪੱਤੇ ਦੇ ਵਿੱਚ, ਹੈ ਨਾ, ਆਪਾਂ ਹੱਥੀਂ ਬੱਚੇ ਜੰਮ ਪਾਲ ਕੇ ਆਪਦੇ ਦੁਸ਼ਮਣ ਬਣਾ ਲੈਂਦੇ ਹਾਂ। ਮਾਂ ਪਿਓ ਨੂੰ ਕੁੱਟਦੇ ਆ, ਮਾਰਦੇ ਆ, ਸੌ ਸੌ ਕੁਛ ਕਰਦੇ ਆ, ਨਸ਼ੇ ਕਰਦੇ ਆ, ਘਰ ਉਜਾੜਦੇ, ਕੀ ਕੁਛ ਹੋ ਰਿਹਾ ਜੀ ਪੰਜਾਬ ਦੇ ਵਿੱਚ, ਉਸ ਨੂੰ ਤਾਂ ਆਪਾਂ ਐਕਸਪਲੇਨ ਨਹੀਂ ਕਰ ਸਕਦੇ। ਚਲੋ ਉਹ ਵੀ ਜੀ ਰੱਬ ਦਾ ਭਾਣਾ ਹੈ, ਜੋ ਕਰਮਾਂ ਦੇ ਫਲ ਹੁੰਦੇ ਆ ਆਪਣੇ ਅੱਗੇ ਪਿੱਛੇ ਕੀਤੇ ਮਾਂ ਪਿਓ ਦੇ, ਉਹ ਔਲਾਦ ਅਗਾਂਹ ਪਿਛਾਂਹ ਕਰ ਦਿੰਦੀ ਹੈ, ਹੈ ਨਾ। ਅਤੇ ਚਲੋ ਬਾਕੀ ਵਧੀਆ ਜੀ, ਹੈ ਨਾ। ਮੈਂ ਤਾਂ ਤੁਹਾਡੇ ਨਾਲ ਆਪਦਾ ਐਕਸਪੀਰੀਅੰਸ ਅਤੇ ਤਜਰਬਾ ਸ਼ੇਅਰ ਕੀਤਾ ਅਤੇ ਬਾਕੀ ਮੇਰੀਆਂ ਭੈਣਾਂ ਕੁਛ ਮੇਰੇ ਨਾਲੋਂ ਸੀਨੀਅਰ ਉਮਰ ਦੀਆਂ ਵੀ ਹੈਗੀਆਂ, ਹੈ ਨਾ ਜੀ, ਕਿਉਂਕਿ ਵਿਸ਼ਵਾਸ ਤਾਂ ਵਿਸ਼ਵਾਸ ਹੀ ਹੈ ਜੀ। ਮੈਨੂੰ ਤਾਂ ਪਰਮਾਤਮਾ 'ਤੇ ਬਹੁਤ ਵਿਸ਼ਵਾਸ ਹੈ। ਚਲੋ ਫਿਰ ਸਭ ਦਾ ਪਰਮਾਤਮਾ ਭਲਾ ਕਰੇ ਅਤੇ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹੈ ਨਾ ਜੀ। ਚਲੋ ਅੱਜ ਦਾ ਲਾਈਵ ਆਪਾਂ ਇੱਥੇ ਸਮਾਪਤ ਕਰਦੇ ਹਾਂ ਅਤੇ ਚੈਨਲ 'ਤੇ ਜਿਹੜੇ ਨਵੇਂ ਆ ਜੀ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਅਤੇ ਅੱਜ ਮੇਰਾ ਹੈਪੀ ਵਾਲਾ ਬਰਥਡੇ ਹੈ ਜੀ, ਮੈਨੂੰ ਵਿਸ਼ ਕਰੋ ਜੀ, ਵਧਾਈਆਂ ਦਿਓ ਜੀ। ਪਰਮਾਤਮਾ ਤੋਂ ਦੁਆ ਕਰਦੇ ਜੀ ਮੇਰੇ ਭੈਣ ਭਰਾਵਾਂ ਨੂੰ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਸਾਰਿਆਂ ਦੀਆਂ ਆਸਾਂ ਉਮੀਦਾਂ ਸੁਪਨੇ ਪਰਮਾਤਮਾ ਪੂਰੇ ਕਰੇ। ਪਾਠ ਤਾਂ ਜੀ ਇੱਕ ਆਪਣੀ ਜ਼ਿੰਦਗੀ ਦਾ ਨਾ ਇੱਕ ਜਿਵੇਂ ਮੰਨ ਲਓ ਆਪਣੇ ਲਈ ਆਕਸੀਜਨ ਆ, ਉਸੇ ਤਰ੍ਹਾਂ ਆਪਣੇ ਲਈ ਪਾਠ ਵੀ ਜ਼ਰੂਰੀ ਹੈ ਜੀ। ਇਸੇ ਤਰ੍ਹਾਂ ਪਰਮਾਤਮਾ ਨਾਲ ਜੁੜੇ ਰਿਹਾ ਕਰੋ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ। ਚਲੋ ਠੀਕ ਹੈ ਜੀ, ਫਿਰ ਲਾਈਵ ਸਮਾਪਤ ਕਰਦੇ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਡੈਡੀ।
ਹਾਂਜੀ ਪ੍ਰਧਾਨ, ਆਇਓ।
ਆਇਓ ਡੈਡੀ, ਆਪਾਂ ਗੱਲ।